ਇਸਲਾਮੀ ਜਗਤ ਵਿੱਚ ਇੱਕ ਬਹੁਤ ਅੱਛੀ ਫਕੀਰ ਹੋਈ ਹੈ ਇਸਤਰੀ ਰਾਬੀਆ, ਉਹਦਾ ਬੜਾ ਜ਼ਿਕਰ ਹੈ। ਜੈਸੇ ਭਾਰਤ ਵਿੱਚ ਮੀਰਾ ਹੋਈ, ਸਿੱਖ ਜਗਤ ਵਿੱਚ ਮਾਤਾ ਭਾਗ ਕੌਰ ਹੋਈ, ਇਸਲਾਮ ਵਿੱਚ ਰਾਬੀਆ ਹੋਈ ਹੈ। ਬੜੀ ਕੀਮਤੀ ਉਹ ਰੂਹ ਸੀ। ਸ਼ਾਮ ਨੂੰ ਰੋਜ਼ ਕੁਰਾਨ ਦੀ ਤਲਾਵਤ ਕਰਦੀ ਸੀ, ਇਤਨੀ ਸੁਰ ਦੇ ਚ ਕਰਦੀ ਸੀ, ਕੁਰਾਨ ਦਾ ਰੂਪ ਹੋ ਜਾਂਦੀ ਸੀ, ਲੋਕੀ ਸੁਣਨ ਲਈ ਆਉਂਦੇ ਸਨ। ਹਸਨ ਰੋਜ਼ ਨਵੇਂ ਤੋਂ ਨਵਾਂ ਪ੍ਰਸ਼ਨ ਕਰ ਦਿੰਦਾ ਸੀ ਰਾਬੀਆ ਤੇ ਪਾਠ ਤੋਂ ਬਾਅਦ, ਔਰ ਰਾਬੀਆ ਉਸ ਨੂੰ ਬੜੀ ਸਮਝਾਉਂਦੀ ਸੀ, ਤੂੰ ਆਉਂਦਾ ਹੈ ਪਾਠ ਸੁਣਨ ਵਾਸਤੇ ਸੁਣ, ਮੈਂ ਦੇਖਦਾ ਤੂੰ ਸੁਣਨ ਵਾਸਤੇ ਨਹੀਂ ਆਉਂਦਾ, ਮੈਂ ਐਸਾ ਦੇਖ ਰਹੀ ਹਾਂ, ਤੂੰ ਬੋਲਣ ਵਾਸਤੇ ਆਉਂਦਾ ਹੈ, ਤੂੰ ਤਰਕ ਇਕੱਠੀ ਕਰਦਾ ਹੈ, ਬੋਲਣ ਵਾਸਤੇ ਆਉਂਦਾ ਹੈ, ਸੁਣਦਾ ਨਹੀਂ। ਸੁਣੇ ਤਾਂ ਧਿਆਨ ਥੋੜਾ ਗਹਿਰਾ ਜਾਵੇ, ਲੇਕਿਨ ਇਹ ਗੱਲ ਹਸਨ ਦੀ ਪਕੜ ਦੇ ਚ ਨਹੀਂ ਆਉਂਦੀ ਸੀ। ਉਹਨੇ ਪ੍ਰਤੱਖ ਪ੍ਰਮਾਣ ਦੇ ਰਾਹੀਂ ਸਮਝਾਉਣ ਦਾ ਯਤਨ ਕੀਤਾ। ਇੱਕ ਦਿਨ ਪਾਠ ਦਾ ਟਾਈਮ ਤੇ ਹੋ ਗਿਆ ਸੀ, ਪਰ ਇਸਨੇ ਪਾਠ ਨਹੀਂ ਆਰੰਭ ਕੀਤਾ। ਘਰ ਦੇ ਬਾਹਰ ਮਸ਼ਾਲ ਜਲਦੀ, ਚੌਕ ਤੇ ਘਰ ਸੀ ਰਾਬੀਆ ਦਾ, ਤੇ ਚੌਕ ਦੇ ਉੱਤੇ ਮਸ਼ਾਲ 'ਚ ਮਸ਼ਾਲ ਜਲਾ ਕੇ ਚਲਾ ਗਿਆ ਸੀ। ਇਹ ਮਸ਼ਾਲ ਦੀ ਰੋਸ਼ਨੀ ਦੇ ਵਿੱਚ ਕੁਝ ਲੱਭ ਰਹੀ ਸੀ। ਇਤਨੇ ਚ ਹਸਨ ਆ ਗਿਆ। ਉਹਨੇ ਆਖਿਆ, ਰਾਬੀਆ ਕੀ ਖੋ ਗਿਆ, ਮੈਂ ਮਦਦ ਕਰਾਂ ਲੱਭਣ ਦੀ, ਕੀ ਗੁਆਚ ਗਿਆ, ਕੀ ਲੱਭ ਰਹੀ ਹੈ? ਰਾਬੀਆ ਕਹਿੰਦੀ ਹੈ, ਸੂਈ ਖੋ ਗਈ ਹੈ। ਹਸਨ ਕਹਿੰਦਾ ਹੈ, ਅੰਦਾਜ਼ਾ ਹੈ ਕਿੱਥੇ ਖੋਈ ਹੈ? ਕਹਿਣ ਲੱਗੀ, ਘਰ ਦੇ ਕਮਰੇ 'ਚ ਖੋਈ ਹੈ, ਕੋਠੇ 'ਚ। ਖਿੜਖੜਾ ਕੇ ਹਸਨ ਹੱਸ ਪਿਆ। ਕਹਿੰਦਾ, ਸ਼ੱਕ ਤੇ ਮੈਨੂੰ ਕਈ ਦਿਨਾਂ ਦਾ ਸੀ, ਤੇਰਾ ਦਿਮਾਗ ਹਿੱਲਿਆ ਹੋਇਆ, ਅੱਜ ਤੇ ਗੱਲ ਸਪਸ਼ਟ ਹੋ ਗਈ। ਸੂਈ ਕੋਠੇ ਦੇ 'ਚ ਖੋਈ ਏ, ਘਰ ਦੇ 'ਚ, ਤੇ ਲੱਭਦੀ ਬਾਹਰ ਪਈ ਹੈ। ਕੀ ਕਰਾਂ ਹਸਨ, ਘਰ ਦੇ 'ਚ ਅੰਧੇਰਾ ਹੈ, ਬਾਹਰ ਰੋਸ਼ਨੀ ਹੈ, ਬਾਹਰ ਮਸ਼ਾਲ ਪਈ ਜਲਦੀ ਹੈ, ਕੀ ਕਰਾਂ ਘਰ ਦੇ 'ਚ ਮਸ਼ਾਲ ਨਹੀਂ ਹੈ। ਤੋ ਪਤਾ ਹੈ ਹਸਨ ਨੇ ਕੀ ਆਖਿਆ? ਤੇ ਜੇ ਘਰ ਦੇ 'ਚ ਮਸ਼ਾਲ ਨਹੀਂ ਤਾਂ ਘਰ ਦੇ 'ਚ ਮਸ਼ਾਲ ਜਲਾ। ਰਾਬੀਆ ਕਹਿਣ ਲੱਗੀ, ਮੂਰਖਾ, ਤੈਨੂੰ ਸਮਝਾ ਸਮਝਾ ਕੇ ਮੈਂ ਥੱਕ ਗਿਆ ਥੱਕ ਗਈ ਹਾਂ, ਤੂੰ ਮਸ਼ਾਲ ਜਲਾ, ਤੈਨੂੰ ਖੁਦਾ ਦਾ ਚਾਨਣਾ ਅੰਦਰੋਂ ਲੱਭ ਪਏਗਾ। ਉਹ ਅੰਦਰ ਹੈ, ਉਹਦੀ ਤੈਨੂੰ ਸਮਝ ਨਹੀਂ, ਸਮਝ ਪੈਦਾ ਕਰ। ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੇ ਸੋ ਭਰਮ ਭੁਲਾਹੀ।